ਨੇ ਹੀ ਮਹੱਲਾ ਪੰਜਵਾਂ ਏਕ ਓ ਅੰਕਾਰ ਸਤਿਗੁਰ ਪ੍ਰਸਾਦ ਹਾਥ ਕਲਮ ਅਗੰਮ ਮਸਤਕ ਲੇਖਾਵਤੀ ਉਰਜ ਰਹੇ ਹੋ ਸਭ ਸੰਗ ਅਨੂਪ ਰੂਪਾਵਤੀ ਉਸਤਤ ਕਹਿਨ ਨਾ ਜਾਏ ਮੁਖ ਤੁਹਾਰੀਆ ਮੋਹੀ ਦੇਖ ਦਰਸ ਨਾਨਕ ਬਲਿਹਾਰੀਆ ਸੰਤ ਸਭਾ ਮੈਂ ਬੈਸ ਕੇ ਕੀਰਤ ਮੈਂ ਕਹਾ ਰਪੀ ਸਭ ਸ਼ਿੰਗਾਰ ਇਹੋ ਜੀਓ ਸਭ ਦੇਵਾ ਆਸ ਪਿਆਸੀ ਸੇਜ ਸੋ ਕੰਤ ਵਛਾਈਐ ਹਰ ਹਾਂ ਮਸਤਕ ਹੋਵੇ ਭਾਗ ਤਾਂ ਸਾਜਨ ਪਾਈਐ ਸਖੀ ਕਾਜਲ ਹਾਰ ਤੰਬੂਲ ਸਭੈ ਕਿਸ ਸਾਜਿਆ ਸੋ ਲਹਾਂ ਕੀਏ ਸ਼ਿੰਗਾਰ ਕੇ ਅੰਜਨ ਪਾਜਿਆ ਜੇ ਘਰ ਆਵੇ ਕੰਤ ਤਾਂ ਸਭ ਕਿਛ ਪਾਈਐ ਹਰਿ ਹਾਂ ਕੰਤੈ ਬਾਜ ਸ਼ਿੰਗਾਰ ਸਭ ਬਿਰਥਾ ਜਾਈਐ ਜਿਸ ਘਰ ਵਸਿਆ ਕੰਤ ਸਾਵਡ ਭਾਗਣੇ ਤਿਸ ਬਣਿਆ ਹਬ ਸ਼ਿੰਗਾਰ ਸਾਈ ਸੋਹਾਗਣੇ ਹਉ ਸੁੱਤੀ ਹੋਏ ਅਚਿੰਤ ਮਨ ਆਸ ਪੁਰਾਈਆ ਹਰਿ ਹਾਂ ਜਾ ਘਰ ਆਇਆ ਕੰਤ ਤਾਂ ਸਭ ਕਿਛ ਪਾਈਆ ਆਸਾਂ ਇਤੀ ਆਸ ਕੇ ਆਸ ਪੂਰਾਈਐ ਸਤਿਗੁਰ ਭਏ ਦਇਆਲ ਤਾਂ ਪੂਰਾ ਪਾਈਐ ਮੈਂ ਤਨ ਅਵਗਣ ਬਹੁਤ ਕੇ ਅਵਗਣ ਛਾਇਆ ਹਰਿ ਹਰਿ ਸਤਿਗੁਰ ਭਏ ਦਇਆਲ ਤਾਂ ਮਨ ਟਹਿਰਾਇਆ ਕਹੋ ਨਾਨਕ ਬੇਅੰਤ ਬੇਅੰਤ ਧਿਆਇਆ ਦੁਤਰ ਇਹੋ ਸੰਸਾਰ ਸਤ ਗੁਰੂ ਤਰਾਇਆ ਮਿਟਿਆ ਆਵਾ ਗੌਣ ਜਾਂ ਪੂਰਾ ਪਾਇਆ ਹਰ ਹਾਂ ਅੰਮ੍ਰਿਤ ਹਰ ਕਾ ਨਾਮ ਸਤ ਗੁਰ ਤੇ ਪਾਇਆ ਮੇਰੇ ਹਾਥ ਪਦਮ ਆਂਗਨ ਸੁਖ ਬਸਨਾ ਸਖੀ ਮੋਰੇ ਕੰਠ ਰਤਨ ਪੇਖ ਦੁਖ ਨਾਸਨਾ ਬਾਸੋਂ ਸੰਗ ਗੋਪਾਲ ਸਗਲ ਸੁਖ ਰਾਸ ਹਰ ਹਰੇ ਹਾਂ ਰਿੱਦ ਸਿੱਧ ਨਵ ਨਿੱਦ ਬਸਹਿ ਜਿਸ ਸਦਾ ਕਰ ਪਰਤ੍ਰਿਯ ਰਾਵਣ ਜਾਹੇ ਸੇ ਤਾ ਲਾਜੀ ਅਹ ਨਿਤ ਪ੍ਰਤਿ ਰਹਹਿ ਪਰ ਦਰਬ ਛਿਦਰ ਕਤ ਢਾਕੀ ਅਹ ਹਰ ਗੁਣ ਰਮਤ ਪਵਿੱਤਰ ਸਗਲ ਕੁਲ ਤਾਰਈ ਹਰੇ ਹਾਂ ਸੁਨਤੇ ਭਏ ਪਨੀਤ ਪਾਰ ਬ੍ਰਹਮ ਵਿਚਾਰਈ ਉਪਰ ਬਨੈ ਆਕਾਸ ਤਲ ਧਰ ਸੋਹਤੀ ਦਹਨ ਦੇਸ ਚਮਕੈ ਬੀਜੋਲ ਮੁਖ ਕੋ ਜੋਤੀ ਖੋਜਤ ਫਿਰੋ ਬਦੇਸ਼ ਪੀਓ ਕਤ ਪਾਈਐ ਹਰ ਹਾਂ ਜੇ ਮਸਤਕ ਹੋਵੈ ਭਾਗ ਤਾਂ ਦਰਸ ਸਮਾਈਐ ਦਿੱਠੇ ਸਭੇ ਥਾਮ ਨਹੀਂ ਤੁਦ ਜਿਹਿਆ ਬਦਹੋ ਪੁਰਖ ਬਧਾਤੈ ਤਾਂ ਤੂੰ ਸੋਹਿਆ ਵਸਦੀ ਸਗਨ ਅਪਾਰ ਅਨੂਪ ਰਾਮਦਾਸ ਪੁਰ ਹਰਿਹਾ ਨਾਨਕ ਕਸਮਲ ਜਾਹੀ ਨਾਇਆ ਰਾਮਦਾਸ ਸਰ ਚਾਤਰਕ ਚਿਤ ਸੁਚਿਤ ਸੋ ਸਾਜਨ ਚਾਹੀਐ ਜਿਸ ਸੰਗ ਲਾਗੇ ਪ੍ਰਾਣ ਤਿਸੈ ਕਉ ਆਹੀਐ ਬਨ ਬਨ ਫਿਰਤੇ ਉਦਾਸ ਬੂੰਦ ਜਲ ਕਾਰਨੀ ਹਰੇ ਹਾਂ ਤਿਉ ਹਰ ਜਨ ਮੰਗੈ ਨਾਮ ਨਾਨਕ ਬਲੇਹਾਰਨੀ ਮਿਤ ਕਾ ਚਿਤ ਅਨੂਪ ਮਰਮ ਨਾ ਜਾਣੀਐ ਗਾਹਕ ਗੁਨੀ ਅਪਾਰ ਸੋ ਤਤ ਪਛਾਨੀਐ ਚਿਤਹਿ ਚਿਤ ਸਮਾਈ ਤਾ ਹੋਵੈ ਰੰਗ ਘਣਾ ਹਰੇ ਹਾਂ ਚੰਚਲ ਚੋਰ ਮਾਰ ਤਾ ਪਾਵੈ ਸੱਚ ਧਨਾ ਸੁਪਨੇ ਊਭੀ ਭਈ ਗਹਿਓ ਕੀ ਨ ਅੰਚਲਾ ਸੁੰਦਰ ਪੁਰਖ ਬਿਰਾਜਿਤ ਪੇਖ ਮਨ ਬੰਚਲਾ ਖੋਜੋਂ ਤਾਂ ਕੇ ਚਰਨ ਕਹੋ ਕਤ ਪਾਈਐ ਹਰ ਹਾਂ ਸੋਈ ਜਤਨ ਬਤਾਏ ਸਖੀ ਪ੍ਰਯੋਗ ਪਾਈਐ ਨੈਣ ਨਾ ਦੇਖਹਿ ਸਾਦ ਸੇ ਨੈਣ ਬਿਹਾਲਿਆ ਕੰਨ ਨਾ ਸੁਨਹੀ ਨਾਦ ਕੰਨ ਮੁੰਦ ਘਾਲਿਆ ਹਰ ਸਨਾ ਜਪੈ ਨਾ ਨਾਮ ਤਿਲ ਤਿਲ ਕਰ ਕੱਟੀਐ ਹਰ ਹਾਂ ਜਬ ਬਿਸਰੈ ਗੋਬਿੰਦ ਰਾਈ ਦਿਨੋਂ ਦਿਨ ਕੱਟੀਐ ਪੰਕਜ ਫਾਥੇ ਪੰਖ ਮਹਾ ਮਦ ਗੁੰਫਿਆ ਅੰਗ ਸੰਗ ੁਰਝਾਈ ਬਿਸਰਤੇ ਸੁਫਿਆ ਹੈ ਕੋ ਐਸਾ ਮੀਤ ਜੇ ਤੋ ਰਹਿ ਬਖਮ ਗਾਂਠ ਨਾਨਕ ਇੱਕ ਸ੍ਰੀ ਧਰਨਾਥ ਜੇ ਟੂਟੇ ਲੇ 60 ਧਾਮ ਦਸ਼ਾ ਅਨੇਕ ਪ੍ਰੇਮ ਪ੍ਰਭ ਕਾਰਨੀ ਪੰਚ ਸਤਾਵਹਿ ਦੂਤ ਕਮਨ ਵਿਦਮਾਰਨੀ ਤੀਖਣ ਬਾਣ ਚਲਾਏ ਨਾਮ ਪ੍ਰਭ ਧਿਆਈਐ ਹਰਿ ਹਾ ਮਹਾ ਵਿਖਾਦੀ ਕਾਤ ਪੂਰਨ ਗੁਰ ਪਾਈਐ ਸਤਗੁਰ ਕੀਨੀ ਦਾਤ ਮੂਲ ਨਾਨੇ ਖੁੱਟਈ ਖਾਵੋ ਪੁੰਚੋ ਸਭ ਗੁਰਮਖ ਛੁੱਟਈ ਅੰਮ੍ਰਿਤ ਨਾਮ ਨਿਧਾਨ ਦਿੱਤਾ ਤੁਸ ਹਰ ਨਾਨਕ ਸਦਾ ਆਰਾਧ ਕਦੇ ਨਾ ਜਾਹੇ ਮਰ ਜਿੱਥੈ ਜਾਏ ਭਗਤ ਸੋ ਥਾਨ ਸੁਹਾਵਣਾ ਸਗਲੇ ਹੋਏ ਸੁਖ ਹਰ ਨਾਮ ਧਿਆਵਣਾ ਜੀ ਕਰਨ ਜੈਕਾਰ ਨਿੰਦਕ ਮੁਏ ਪਾਚ ਸਾਜਨ ਮਨ ਆਨੰਦ ਨਾਨਕ ਨਾਮ ਜਪ ਪਾਵਨ ਪਤ ਤਪਨੀਤ ਕਤਹ ਨਹੀਂ ਸੇਵੀਐ ਝੂਠੇ ਰੰਗ ਖੁਆਰ ਕਹਾਂ ਲਗ ਖੇਵੀਐ ਹਰ ਚੰਦ ਔਰੀ ਪੇਖ ਕਾਹੇ ਸੁਖ ਮਾਨਿਆ ਹਰਿ ਹਾ ਹਉ ਬਲਿਹਾਰੀ ਤਿਨ ਜੇ ਦਰਗਹਿ ਜਾਨਿਆ ਕੀਨੇ ਕਰਮ ਅਨੇਕ ਗਵਾਰ ਵਿਕਾਰ ਕਨ ਮਹਾ ਦੁਰਗੰਧ ਤਵਾਸ ਛਠ ਕਾ ਛਾਰ ਤਨ ਫਿਰ ਤਉ ਗਰਭ ਗਵਾਰ ਮਰਨ ਨਹ ਜਾ ਨਹੀਂ ਹਰ ਹਾਂ ਹਰ ਚੰਦੌਰੀ ਪੇਖ ਕਾਹੇ ਸੱਚ ਮਾਨੈ ਜਿਸ ਕੀ ਪੂਜੈ ਆਉਧ ਤਿਸੈ ਕੌਣ ਰਾਖੈ ਵੈਦਿਕ ਅਨਕ ਉਪਾਵ ਕਹਾਂ ਲਉ ਭਾਖੈ एको चेत ग्वार काज तेर आवई हरे हां बिन नावै तन सार बिरथा सब जावै ਔਖਦ ਨਾਮ अपार अमोलक पीजै ਮਿਲ ਮਿਲ ਖਾਵਹਿ ਸੰਤ ਸਗਲ ਕੋ ਦੀਜੈ ਜਿਸੈ ਪ੍ਰਾਪਤ ਹੋਇ ਤਿਸੈ ਹੀ ਪਾਵਣੀ ਹਰਿ ਹਾਉ ਬਲੇ ਹਾਰੀ ਤਿਨ ਜੇ ਹਰ ਰੰਗ ਰਾਮਣੀ ਵੈਦਾਂ ਸੰਦਾ ਸੰਗ ਇਕੱਠਾ ਹੋਇਆ ਔਖ ਦਿਆਏ ਰਾਸ ਵਿੱਚ ਆਪ ਖਲੋਇਆ ਜੋ ਜੋ ਉਹਨਾ ਕਰਮ ਸੁਕਰਮ ਹੋਏ ਪਸਰਿਆ ਹਰ ਹਾਂ ਦੁਖ ਰੋਗ ਸਭ ਪਾਪ ਤਨ ਤੇ ਖਿਸਰਿਆ ਚਉ ਬੋਲੇ ਮਹੱਲਾ ਪੰਜਵਾਂ ਏਕ ਓੰਕਾਰ ਸਤਗੁਰ ਪ੍ਰਸਾਦ ਸੰਮਨ ਜੋ ਇਸ ਪ੍ਰੇਮ ਕੀ ਦਮ ਕਿਹੋ ਹੋਤੀ ਸਾਟ ਰਾਮਣ ਹੁਤੇ ਸੋਰੰਕ ਨਹ ਜਿਨ ਸਿਰ ਦੀਨੇ ਕਾਟ ਪ੍ਰੀਤ ਪ੍ਰੇਮ ਤਨ ਖਾਚ ਰਹਾ ਵਿਚ ਨਾਰਾਈ ਹੋਤ ਚਰਨ ਕਮਲ ਮਨ 베ਦੇ ਹੋ ਬੂਜਨ ਸੁਰਤ ਸੰਜੋਗ ਸਾਗਰ ਮੇਰ ਉਦਿਆਨ ਬਨ ਨਵਖੰਡ ਬਸਦਾ ਭਰਮ ਮੂਸਨ ਪ੍ਰੇਮ ਪਰਮ ਕੈ ਗਨੋਂ ਏਕ ਕਰ ਕਰਮ ਮੂਸਨ ਮਸ ਕਰ ਪ੍ਰੇਮ ਕੀ ਰਹੀ ਜੋ ਅੰਬਰ ਛਾਈ ਬੀਦੇ ਬਾਂਦੇ ਕਮਲ ਮਹਿ ਭਵਰ ਰਹੀ ਲਪਟਾਈ ਜਪ ਤਪ ਸੰਜਮ ਹਰਖ ਸੁਖ ਮਾਨ ਮਹਤ ਅਰ ਗਰਭ ਮੂਸਨ ਨਿਮਖਕ ਪ੍ਰੇਮ ਪਰ ਵਾਰ-ਵਾਰ ਦੇਉ ਸਰਬ ਮੂਸਨ ਮਰਮ ਨਾ ਜਾਣਈ ਮਰ ਤਹਿਰਤ ਸੰਸਾਰ ਪ੍ਰੇਮ ਪਿਰਮ ਨਾ ਬੀਤੇਉ ਉਰਜਿ ਹੋ ਮਿਤ ਬਿਵਹਾਰ ਕਬ ਦਬ ਜਬ ਜਾਰੀ ਐ ਬਿਸਰਤ ਪ੍ਰੇਮ ਬਿਹਾਲ ਮੂਸਨ ਤਬਹੀ ਮੂਸੀਐ ਬਿਸਰਤ ਪੁਰਖ ਦਿਆਲ ਜਾ ਕੋ ਪ੍ਰੇਮ ਸਵਾਉ ਹੈ ਚਰਨ ਚਿਤਵ ਮਨ ਮਾਹੀ ਨਾਨਕ ਬਿਰਹੀ ਬ੍ਰਹਮ ਕੇ ਆਨ ਨਾ ਕਤਹੁ ਜਾਹੇ ਲੱਖ ਘਾਟੀ ਉਂਚੋ ਘਨੋ ਚੰਚਲ ਚੀਤ ਬਿਹਾਲ ਨੀਚ ਕੀਚ ਨਿਮਰਤ ਕਨੀ ਕਰਨੀ ਕਮਲ ਜਮਾਲ ਕਮਲ ਨੈਣ ਅੰਜਨ ਸਿਆਮ ਚੰਦਰ ਬਦਨ ਚਿਤ ਚਾਰ ਮੂਸਨ ਮਗਨ ਮਰਮ ਸਿਓ ਖੰਡਖੰਡ ਕਰ ਹਾਰ ਮਗਨ ਭਇਓ ਪ੍ਰਿਆ ਪ੍ਰੇਮ ਸਿਉ ਸੂਦਨਾ ਸਿਮਰਤ ਅੰਗ ਪ੍ਰਗਟ ਭਇਓ ਸਭ ਲੋ ਮੈਂ ਨਾਨਕ ਅਦਮ ਪਤੰਗ ਸ਼ਲੋਕ ਭਗਤ ਕਵੀ